ਸਰ ਪੁਲਿਸ ਨੇ ਬਲੈਕਆਊਟ ਦੌਰਾਨ ਕਾਰ ਲੁੱਟਣ ਵਾਲੇ ਲੁਟੇਰਿਆਂ ਦਾ ਕੀਤਾ ਇਨਕਾਊਂਟਰ ਤਿੰਨ ਲੁਟੇਰਿਆਂ 'ਚੋਂ ਇੱਕ ਲੁਟੇਰਾ ਹੋਇਆ ਜ਼ਖਮੀ ਦਾਜੀਏ ਕਿ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਇਲਾਕੇ ਦੇ ਵਿੱਚ 7 ਮਈ ਨੂੰ ਬਲੈਕ ਆਊਟ ਦੌਰਾਨ ਇੱਕ ਕੀਆਕਾਰ ਦੀ ਖੋਹ ਹੋਣ ਦਾ ਮਾਮਲਾ ਸਾਹਮਣੇ ਆਇਆ ਉਸ ਮਾਮਲੇ ਦੇ ਵਿੱਚ ਲਗਾਤਾਰ ਹੀ ਪੁਲਿਸ ਅਰੋਪੀਆਂ ਦੀ ਭਾਲ ਕਰ ਰਹੀ ਸੀ ਆ ਤੇ ਦੇਰ ਰਾਤ ਜਦੋਂ ਅਰੋਪੀ ਕਾਰ ਦੇ ਉੱਪਰ ਨੰਬਰ ਬਦਲ ਕੇ ਕਾਰ ਚਲਾ ਰਹੇ ਸਨ ਤਾਂ ਪੁਲਿਸ ਨੂੰ ਜਦੋਂ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਆ ਤੇ ਰਣਜੀਤ ਐਵੇਨਿਊ ਇਲਾਕੇ ਦੇ ਵਿੱਚ ਅਰੋਪੀਆਂ ਵੱਲੋਂ ਆਪਣੇ ਪੁਲਿਸ ਤੋਂ ਭੱਜਦੇ ਹੋਏ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਇਸ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਫਾਇਰ ਕੀਤੇ ਗਏ ਜਿਸ ਦੇ ਵਿੱਚ ਤਿੰਨ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰੇ ਦੀ ਲੱਤ ਦੇ ਵਿੱਚ ਗੋਲੀ ਵੱਜੀ ਅਤੇ ਉਹ ਜ਼ਖਮੀ ਹੋ ਗਿਆ ਫਿਲਹਾਲ ਪੁਲਿਸ ਨੇ ਇਸ ਮਾਮਲੇ 'ਚ ਕੀ ਕੀਤਾ ਤੁਸੀਂ ਵੀ ਸੁਣੋ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਉਹਦੇ 'ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀ ਨੀਅਸ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਆ ਔਰ ਬਹੁਤ ਸਾਰੇ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵਟੀਆਂ ਬਰਾਮਦ ਕੀਤੀਆਂ ਹੋਈਆਂ ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਆਏ ਚਾਹੇ ਗੱਡੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਵਿੱਚ ਜਿਹੜਾ ਇਹ ਕੇਸ ਹੋਇਆ ਇਹਦੇ 7 ਤਰੀਕ ਨੂੰ ਇੱਕ Kia Sonet ਕਾਰ ਜਿਹੜੀ ਸਾਡੇ 9:30 ਵਜੇ ਸਨੈਚ ਹੋ ਗਈ ਸੀ ਰਣਜੀਤ ਐਵੇਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਡਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਵਿੱਚ ਏ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਏਡੀਸੀਪੀ 2 ਰਿਸ਼ਪ ਭੋਲਾ ਜੀ ਸਾਡੇ ਏਸੀਪੀ ਨੌਰਥ ਔਰ ਰੋਬਨ ਹਾਂਸ ਜਿਹੜੇ ਇਨਸਪੈਕਟਰ ਐਸਐਚਓ ਰੰਜੀਤ ਐਵੈਨਿਊ ਤੇ ਉਹਨਾਂ ਦੀ ਟੀਮ ਤੋਂ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨ ਨੂੰ ਮੁਲਜ਼ਮ ਘੁਮਰੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋ ਗਏ ਲਖਵਿੰਦਰ ਕੁਮਾਰ ਐਸਐਹ ਹੀ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਆ 'ਚ ਇੱਥੇ ਆਏ ਇੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਤਾਂ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਤਾਂ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰ ਹਵਾ 'ਚ 2 ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਸੋ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਉਹ ਪੈਸੇਂਜਰ ਸੀ ਉਹਨੇ ਉੱਥੋਂ ਉੱਤਰ ਕੇ ਫਿਰ ਇੱਕ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਆਈ ਹੈ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲ ਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਸ਼ਹਰਾ ਖੁਰਦ ਇਹ ਜਿਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਹੈ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਵਕਫ ਵਕ ਜਿਹੜੇ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਇਲਿਆਸ ਪੇਜਾ ਇਹ ਤਰਨਤਾਰਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ ਪੰਜ ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਇਹ ਵੀ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਇਹਦੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨਿਅਰਸ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਤੋ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਈਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਚਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਕਿਹੜਾ ਕੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸਿਊ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70000 ਰੁਪਏ ਦੇ ਕਰੀਬ ਕੈਸ਼ ਉਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦੇ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਹੋਰ ਚੀਜ਼ਾਂ ਉਹ ਲੁੱਟ ਲੀਆਂ ਸੀਗੀਆਂ ਉਹ ਕੇਸ ਵੀ ਇਹਦੇ ਚ ਟ੍ਰੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਹਾਂ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋੜਲੀ ਇਨਵੈਸਟੀਗੇਸ਼ਨ ਚੋ ਪਤਾ ਲੱਗੀ ਹੈ ਉਹ ਇਹ ਹੈ ਕਿ ਕੱਲ ਇਹਨਾਂ ਨੇ ਇਥੇ ਤਾਕ ਸੀ ਵੀ ਇਧਰੋਂ ਜਦੋਂ ਜਰੰਦਰ ਸਾਈਡ ਤੇ ਜਾਣਾ ਸੀ ਇਸ ਰਸਤੇ 'ਚ ਬਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਸ ਹੀ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੋਆਬਾ ਏਰੀਆ 'ਚ ਕਰਨਾ ਚਾਹੁੰਦੇ ਸੀ ਉੱਥੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਸ ਤਰ੍ਹਾਂ ਕੋਈ ਕਿੰਨੇ ਵਿਅਪਨ ਤੇਨੂੰ ਰਿਕਵਰ ਹੋਇਆ ਸਰ ਇਹਨਾਂ ਤੋਂ ਇੱਕ 32 ਬੋਰ ਦਾ ਰਵਾਲਵਰ ਹੋਇਆ ਜੀ ਜਿਹਦੇ ਤੇ ਤਿੰਨ ਰਾਉਂਡਸ ਵੀ ਮਿਲੇ ਆ ਦੋ ਇਹਨੇ ਇੱਕ ਫਾਇਰ ਕਰ ਦਿੱਤਾ ਸੀ ਇੱਕ ਇਹਦਾ ਮਿਸ ਹੋ ਗਿਆ ਤੇ ਤਿੰਨ हां इलीगल जी सर तिनहां दी ਜਿਹੜੇ ਆਪਸੀ ਕਨੈਕਸ਼ਨ ਚ ਨਜ਼ਰ ਆ ਰਹੇ ਆ ਆਪਸੀ ਤਾਂ ਦੇਖੋ ਕਾफी देर ਤੋਂ ਨਾਲ ਹੀ ਨੇ ਜਦੋਂ ਆਪਣੇ ਵਾਲੀ ਵਾਰਦਾਤ ਹੋਈ ਆ ਗੱਡੀ ਵਾਲੀ ਉਦੋਂ ਵੀ ਇਕੱਠੇ ਆਏ ਸੀ ਇਹ ਉਹਨੂੰ ਵੀ ਇਕੱਠੇ ਇਨਜਾਮ ਦਿੱਤਾ ਜਲੰਧਰ ਵਾਲੀ ਵਾਰਦਾਤ ਚ ਵੀ ਇਕੱਠੇ ਸੀ ਤੇ ਹੁਣ ਕੱਲ ਵੀ ਇਹ ਇਕੱਠੇ ਹੀ ਸੀਗੇ ਤੇ ਅਗਲੀ ਵਾਰਦਾਤ ਕਰਨ ਦੀ ਤਾਕਤ ਇੱਕ ਬੰਦਾ ਕਮਲਪ੍ਰੀਤ ਹੋਇਆ ਜੀ ਕਿਉਂਕਿ ਉਹੀ ਭੱਜ ਰਿਹਾ ਸੀ ਉਹੀ ਉਹਦੇ ਕੋਲ ਹੀ ਪਿਸਤੌਲ ਸੀ ਉਹਨੇ ਹੀ ਸ਼ੂਟ ਕੀਤਾ ਦੂਜੇ ਦੋ ਬੰਦੇ ਤਾਂ ਗੱਡੀ ਚੋਂ ਸਿਰਫ ਇਹਨਾਂ ਦੱਸੋ ਇਹਨਾਂ ਤੇ ਕਿਹੜੀ ਕਿਹੜੀ ਕੀ ਮਾਮਲੇ ਦੇ ਦਰਜੇ ਸਰ ਇਹ ਮੈਂ ਉਹੀ ਤੁਹਾਨੂੰ ਦੱਸਦਾ ਨਾ ਜੀ ਡਕੈਤੀ ਦੇ ਰੋਬਰੀ ਔਰ ਪਿਸਟਲ ਪੁਆਇੰਟ ਤੇ ਅਨ ਪੁਆਇੰਟ ਤੇ ਜਿਹੜੀ ਸੈਂਸੇਸ਼ਨ ਸਟ੍ਰੈਚਿੰਗ ਦੇ ਆ ਜਿਹੜੇ ਕਿ ਬਟਾਲਾ ਅੰਮ੍ਰਿਤਸਰ ਜਲੰਧਰ ਔਰ ਜ਼ੀਰਾ ਫਿਰੋਜ਼ਪੁਰ ਤਰਨਤਾਰਨ ਇਹ ਸਾਰੇ ਏਰੀਆ ਚ ਵਾਈਡ ਸਪਰੈਡ ਏਰੀਆ ਚ ਇਹਨਾਂ ਦੀ ਏਰੀਆ ਆਫ ਆਪਰੇਸ਼ਨ ਸੀ ਔਰ ਉਥੇ ਕਾਫੀ ਵਾਰਦਾਤਾ ਕੀਤੀ ਹੈ ਕਬਲਪ੍ਰੀਤ ਦੇ ਖਿਲਾਫ 11 ਮੁਕਦਮੇ ਦਰਜ ਆ ਇਸ ਤਰ੍ਹਾਂ ਦੇ ਜਿੱਚ ਰੋਬਰੀ ਵੀ ਹੈ ਡਕੈਤੀ ਵੀ ਹੈ ਔਰ ਗੁਰਪ੍ਰੀਤ ਦੇ ਖਿਲਾਫ 5 ਮੁਕਦਮੇ ਦਰਜ ਨੇ ਵੱਸਨ ਸਿੰਘ ਦੇ ਖਿਲਾਫ 6 ਮੁਕਦਮੇ ਦਰਜ ਨੇ ਆਲਰੀਡੀ ਤੋ ਪੁਰਾਣੇ ਨਟੋਰੀਅਸ ਕ੍ਰਿਮੀਨਲਸ ਦੇ ਤੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਆਪਣੀ ਟੀਮ ਨੂੰ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਕੇਸ ਵੀ ਟ੍ਰੇਸ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਇਹ ਏਰੀਆ ਦੇ ਵਿੱਚੋਂ ਜਿਹੜੇ ਪੁਰਾਣੇ ਕ੍ਰਿਮੀਨਲ ਸਾਡੇ ਆਪਰੇਸ਼ਨ ਹੈ ਇਹ ਵੀ ਗੈਂਗ ਬਸਟ ਹੋਇਆ ਇਹ ਇਸ਼ਾਰਾ ਖੁਰਦਕ ਹਾਂਜੀ ਕਵਰਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਇਸ਼ਾਰਾ ਖੁਰਦਾ ਅਮਰਸਰ ਦੂਜਾ ਗੁਰਪੇਜ ਤੇ ਵਸਨ ਦੋਨੋਂ ਤਰਨ ਤਰਨਦੇ ਰਹੇ ਇਹਨਾਂ ਨੂੰ ਪੁਲਿਸ ਤੇ ਕਿੰਨੇ ਫਾਇਰ ਕੀਤੇ ਗਏ ਕਿੰਨੇ ਵਿੱਚ ਕਟਰਾਸਰ ਰਾਤ ਦੀ ਜਿਹੜੀ ਇਹਨੂੰ ਸਬਕ 6 ਵਜੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਜਿਹੜੇ ਪੁਲਿਸ ਦੇ ਉੱਤੇ ਇੱਕ ਫਾਇਰ ਕੀਤਾ ਗਿਆ ਦੂਜਾ ਜਦੋਂ ਇਹਨੇ ਸਾਹਮਣੇ ਆਮਣੇ ਹੋਇਆ ਤੇ ਇਹਨੇ ਕੀਤਾ ਮਿਸ ਹੋ ਗਈ ਉਸ ਤੋਂ ਬਾਅਦ ਇਹ ਇੰਜਰਡ ਹੋ ਗਏ ਸਰ ਜਿਸ ਤਰ੍ਹਾਂ ਤੁਹਾਡਾ ਨੂੰ ਦੱਸਿਆ ਜਾ ਰਿਹਾ ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ ਕੀ ਲੱਗਦਾ ਜੀ ਹੋਰ ਵੀ ਗੱਡੀਆਂ ਖੋਈਆਂ ਪਈਆਂ ਨੇ ਇਹਨਾਂ ਦੇ ਵੱਲੋਂ ਨੰਬਰ ਜਿਹੜੇ ਹਾਂਜੀ ਉਸੇ ਤੇ ਕੰਮ ਕਰ ਰਹੇ ਆ ਥੋੜੇ ਅਜੇ ਅੰਡਰ ਟ੍ਰੀਟਮੈਂਟ ਵੀ ਹੈ ਕਮਲਪ੍ਰੀਤ ਬ ਔਰ ਮੈਨੂੰ ਉਮੀਦ ਹੈ ਕਿ ਹੋਰ ਵੀ ਇਹਦਾ ਮਤਲਬ ਕ੍ਰਾਈਮ ਜਿਹੜੇ ਸਾਹਮਣੇ ਆਉਣਗੇ ਇੰਨੀ ਚੀਜ਼ਾਂ ਤਾਂ ਹੋਣ ਬਿਲਕੁਲ ਸਾਹਮਣੇ ਆ ਚੁੱਕੀਆਂ ਨੇ ਜੀ ਰਮਾਨ ਰਮਾਨ ਵਗਰੇ ਜਲੇ ਅੱਜ ਹੁਣ ਪੇਸ਼ ਕਰਨਗੇ ਜੀ ਇਹ ਜਾ ਕੇ ਕਿ ਕਿਹਨੀਆਂ ਗੱਡੀਆਂ ਬਰਾਮਦ ਹੋਈਆਂ ਜੀ ਹੁਣ ਤੱਕ ਇਹ ਕੀ ਆ ਸੋਨਟ ਆਪਣੇ ਵਾਲੀ ਹੋਈ ਆ ਉਹ ਬਾਕੀ ਅਸੀਂ ਚਲਾ ਰਹੇ ਇਹਨਾਂ ਤੇ ਗੱਲ ਉਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ سپੁਰਦਾਰੀ ਤੇ ਜਾ ਕੇ ਉਹਨਾਂ ਨੂੰ ਵਾਪਸ ਕਰ ਦੇਣ ਕਿ ਇਹਨਾਂ ਦੇ ਗੈਂਗ ਚ ਹੋਰ ਵੀ ਬੰਦੇ ਸਰ ਹੋ ਸਕਦੇ ਹਨ ਕਰਦੇ ਹਾਂ ਜੀ ਹੁਣ ਸਾਰਾ ਟੈਕਨੀਕਲੀ ਵੀ ਸਾਰਾ ਇਨਵੈਸਟਿਗੇਟ ਕਰਦੇ ਆਂ ਕਿ ਆਊਟ ਆ ਪੰਜਾਬ ਵੀ ਕੋਈ ਕਨੈਕਸ਼ਨ ਹੋ ਸਕਦਾ ਪੰਜਾਬ ਦਾ ਬਾਹਰ ਦਾ ਨਹੀਂ ਆਇਆ ਅਜੇ ਤੱਕ ਐਵੇਂ ਆਪਾਂ ਗਲਤ ਕਹੀਆ ਪੰਜ ਛੇ ਜਿਸ ਵੀ ਇੰਟਰ ਡਿਸਟ੍ਰਿਕਟ ਦਾ ਹੈ ਹੀ ਆ ਜੀ ਤੁਸੀਂ ਦੱਸਿਆ ਕੋ ਵੱਡੀ ਪਲੈਨਿੰਗ ਕਰ ਰਹੇ ਸੀ ਕੋਈ ਬੈਂਕ ਰੋਬਰੀ ਦਾ ਸੀ ਜਾਂ ਮਤਲਬ ਲੱਗਦਾ ਹੈ ਕਿ ਬਲੈਰੋ ਕੈਂਪਰ ਇਹ ਕਹਿੰਦੇ ਸੀ ਸਪੈਸ਼ਲੀ ਉਹੀ ਲੈਣਾ ਕਿਉਂਕਿ ਉੱਤੇ ਬਹੁਤਾ ਸ਼ੱਕ ਨਹੀਂ ਹੁੰਦਾ ਇਹਨਾਂ ਦਾ ਮਨ ਇਹ ਸੀਗਾ ਅਵੇ ਉਹਨੇ ਕਹ ਰਿਹਾ ਜਿਹੜੇ ਬਲੈਕਆਊਟ ਦੇ ਇਹਨਾਂ ਨੇ ਸੈਕਟ ਕੀਤੀ ਸੀ ਹਾਂਜੀ ਬਲੈਕਆਊਟ ਜਿਹੜਾ ਸੈਕਟ ਕੀਤੀ ਉਹ ਹੀ ਕਰ ਰਹੀ ਹੈ ਕੀ ਆ ਸੋਨਟ ਜੀ ਹਾਂਜੀ ਹਾਂਜੀ ਇੱਥੇ ਰਣਜੀਤ ਐਵਨਿਊ ਦੇ ਵਿੱਚ ਕੀਤੀ ਸੀਗੀ ਜੀ ਅੰਮ੍ਰਿਤਸਰ ਪੁਲਿਸ ਨੇ ਬਲੈਕਆਊਟ ਦੌਰਾਨ ਕਾਰ ਲੁੱਟਣ ਵਾਲੇ ਲੁਟੇਰਿਆਂ ਦਾ ਕੀਤਾ ਇਨਕਾਊਂਟਰ ਤਿੰਨ ਲੁਟੇਰਿਆਂ 'ਚੋਂ ਇੱਕ ਲੁਟੇਰਾ ਹੋਇਆ ਜ਼ਖਮੀ ਦਾਦੀ ਹੈ ਕਿ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਇਲਾਕੇ ਦੇ ਵਿੱਚ 7 ਮਈ ਨੂੰ ਬਲੈਕ ਆਊਟ ਦੌਰਾਨ ਇੱਕ ਕੀਆਕਾਰ ਦੀ ਖੋਹ ਹੋਣ ਦਾ ਮਾਮਲਾ ਸਾਹਮਣੇ ਆਇਆ ਉਸ ਮਾਮਲੇ ਦੇ ਵਿੱਚ ਲਗਾਤਾਰ ਹੀ ਪੁਲਿਸ ਅਰੋਪੀਆਂ ਦੀ ਭਾਲ ਕਰ ਰਹੀ ਸੀ ਆ ਤੇ ਦੇਰ ਰਾਤ ਜਦ ਅਰੋਪੀਕਾਰ ਦੇ ਉੱਪਰ ਨੰਬਰ ਬਦਲ ਕੇ ਕਾਰ ਚਲਾ ਰਹੇ ਸਨ ਤਾਂ ਪੁਲਿਸ ਨੂੰ ਜਦੋਂ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਆ ਤੇ ਰਣਜੀਤ ਐਵੇਨਿਊ ਇਲਾਕੇ ਦੇ ਵਿੱਚ ਅਰੋਪੀਆਂ ਵੱਲੋਂ ਆਪਣੇ ਪੁਲਿਸ ਤੋਂ ਭੱਜਦੇ ਹੋਏ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਇਸ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਫਾਇਰ ਕੀਤੇ ਗਏ ਜਿਸ ਦੇ ਵਿੱਚ ਤਿੰਨ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰੇ ਦੀ ਲੱਤ ਦੇ ਵਿੱਚ ਗੋਲੀ ਵੱਜੀ ਅਤੇ ਉਹ ਜ਼ਖਮੀ ਹੋ ਗਿਆ ਫਿਲਹਾਲ ਪੁਲਿਸ ਨੇ ਇਸ ਮਾਮਲੇ 'ਚ ਕੀ ਕੀਤਾ ਤੁਸੀਂ ਵੀ ਸੁਣੋ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ 'ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀ ਨਿਊਜ਼ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਆ ਔਰ ਬਹੁਤ ਸਾਰੇ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵਟੀਆਂ ਬਰਾਮਦ ਕਿ ਹੋਈਆਂ ਚਾਹੇ ਉਹ ਆਰਮਜ਼ੈਕਟ ਦੇ ਵਿੱਚ ਆ ਚਾਹੇ ਗੱਡੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਵਿੱਚ ਜਿਹੜਾ ਇਹ ਕੇਸ ਹੋਇਆ ਇਹਦੇ 7 ਤਰੀਕ ਨੂੰ ਇੱਕ Kia Sonet ਕਾਰ ਜਿਹੜੀ 8:30 ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲ ਨੂੰ ਡਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਵਿੱਚ ਏ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਏਡੀਸੀਪੀ 2 ਰਿਸ਼ਭ ਭੋਲਾ ਜੀ ਸਾਡੇ ਏਸੀਪੀ ਨੌਰਤ ਔਰ ਰੋਬਨ ਹਾਂਸ ਜਿਹੜੇ ਇਨਸਪੈਕਟਰ ਐਸਐਚਓ ਰஞ்சிਤ ਐਵਨੀਓ ਤੇ ਉਹਨਾਂ ਦੀ ਟੀਮ ਤੋਂ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨ ਨੂੰ ਮੁਲਜ਼ਮ ਘੁਮਰੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋ ਗਏ ਲਖਵਿੰਦਰ ਕੁਮਾਰ ਏਐਸਏ ਹੀ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਏ 'ਚ ਇੱਥੇ ਆਏ ਜਿੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਤਾਂ ਉਹ ਗੱਡੀ ਵਾਲੇ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰ ਹਵਾ 'ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ ਉਹਨੇ ਉੱਥੋਂ ਉਤਰ ਕੇ ਫਿਰ ਇੱਕ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਆਈ ਆ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲ ਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਸ਼ਹਰਾ ਖੁਰਦ ਇਹ ਜਿਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਹੈ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਵਕਫਾ ਜਿਹੜੇ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਈਲियस ਪੇਟਾ ਇਹ ਤਰਨਤਾਰਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ ਪੰਜ ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਇਹ ਵੀ ਜਿਹੜਾ ਹੈਗਾ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਇਹਦੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨਿਅਸ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਤੋ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਈਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਚਰਨ ਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਕਿਹੜਾ ਕੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸਿਊ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ